ਇੰਨੀਆਂ ਹੀ ਜਿਹੜੀਆਂ ਉਹ ਮਿਰਤਕ ਦੇਹਾਂ ਮੈਦਾਨੇ ਜੰਗ ਦੇ ਚ ਪਈਆਂ ਸਨ। ਇਧਰੋਂ ਬੀਬੀ ਹਰਸ਼ਰਨ ਕੌਰ, ਜਿਹਦਾ ਬੜਾ ਪ੍ਰੇਮ ਹੈ ਕਲਗੀਧਰ ਪਾਤਸ਼ਾਹ ਦੇ ਨਾਲ, ਉਹ ਆਈ ਇਕੱਲੀ ਹੀ ਹੈ, ਹੋਰ ਕੋਈ ਨਾਲ ਨਹੀਂ ਹਨ। ਮ੍ਰਿਤਕ ਸਰੀਰਾਂ ਦੀ ਰਾਖੀ ਦੇ ਲਈ ਕੁਝ ਕੁ ਸੈਨਿਕ ਜਿਹੜੇ ਛੱਡੇ ਹੋਏ ਨੇ ਮੁਗਲ ਦਲ ਦੇ ਵਿੱਚੋਂ, ਉਹ ਰਾਖੀ ਕਰਦੇ ਪਏ। ਬੀਬੀ ਹਰਸ਼ਰਨ ਕੌਰ ਇੱਕ ਇੱਕ ਸਰੀਰ ਨੂੰ, ਕਿਉਂਕਿ ਬੀਬੀ ਸੀ, ਇੱਕ ਇੱਕ ਸਰੀਰ ਕਰਕੇ ਹੁਣ ਮੈਦਾਨੇ ਜੰਗ ਦੇ ਵਿੱਚੋਂ ਗੁਰੂ ਕੇ ਸਿੱਖਾਂ ਦੇ ਸਰੀਰ ਲੱਭਦੀ ਤੁਰੀ ਫਿਰਦੀ ਹੈ ਤੇ ਇੱਕ ਦੂਸਰੇ ਦੇ ਨੇੜੇ ਲਿਆਉਣ ਦਾ ਯਤਨ ਕਰਦੀ, ਨੇੜੇ ਲਿਆ ਕੇ ਤੇ ਸੰਸਕਾਰ ਕਰਨੇ ਆਰੰਭ ਕੀਤੇ। ਸੰਸਕਾਰ ਕਰਨੇ, ਸੰਸਕਾਰ ਕੁਝ ਕੁ ਸਿੱਖਾਂ ਦੇ ਕੀਤੇ। ਇੰਨੇ ਸਮੇਂ ਦੇ ਵਿੱਚ ਮੁਗਲਾਂ ਦੇ ਦਲ ਨੂੰ ਪਤਾ ਲੱਗ ਗਿਆ। ਬੀਬੀ ਹਰਸ਼ਰਨ ਕੌਰ ਨੂੰ ਚਾਰੇ ਪਾਸਿਆਂ ਤੋਂ ਘੇਰਾ ਪਾਇਆ। ਉਹ ਬੀਬੀ ਨੇ ਆਪਣੀ ਤਲਵਾਰ ਧੂ ਲਈ, ਜਿੰਨਾ ਕੁ ਕਰ ਸਕੀ ਕਰੀ, ਮੁਗਲਾਂ ਦੇ ਦਲ ਦੇ ਨਾਲ ਲੜਨ ਦਾ ਯਤਨ ਕੀਤਾ, ਲੜੀ। ਅਖੀਰ ਬਾਹਾਂ ਕੱਟੀਆਂ ਜਾਣ ਦੇ ਬਾਅਦ, ਜ਼ਖਮੀ ਹੋਣ ਦੇ ਬਾਅਦ ਧਰਤੀ ਤੇ ਡਿੱਗੀ ਤੇ ਉਸ ਨੂੰ ਵੀ ਜਿਸ ਜਗ੍ਹਾ ਦੇ ਉੱਤੇ ਉਸ ਨੇ ਗੁਰੂ ਕੇ ਸਿੱਖਾਂ ਦੇ ਸਰੀਰ ਇਕੱਠੇ ਕਰਕੇ ਅਗਨ ਭੇਟ ਕਰ ਰਹੀ ਸੀ, ਦਾਹ ਸੰਸਕਾਰ ਕਰ ਰਹੀ ਸੀ, ਸਹਿਕਦੀ ਨੂੰ ਉਸੇ ਅੱਗ ਦੇ ਵਿੱਚ ਸੁੱਟ ਦਿੱਤਾ ਗਿਆ। ਆਖੋ ਸਤਨਾਮ ਸ਼੍ਰੀ। ਉਸੇ ਅੱਗ ਦੇ ਵਿੱਚ ਸੁੱਟ ਦਿੱਤਾ ਗਿਆ। ਸ਼ਹਾਦਤ ਪ੍ਰਾਪਤ ਕੀਤੀ ਗੁਰੂ ਕੀ ਪੁੱਤਰੀ ਨੇ। ਕਲ।